ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਇੱਕ ਗੱਡੀ ਜਿਹੜੇ ਕਿ ਫਰੂਟ ਲੈ ਕੇ, ਤਰਬੂਜ ਲੈ ਕੇ ਹਰਿਆਣਾ ਕੇ ਫਤਿਹਾਬਾਦ ਜ਼ਿਲ੍ਹੇ ਦੇ ਟੋਹਾਣੇ ਦੇ ਨੇੜੇ ਤੋਂ ਆ ਰਹੀ ਸੀ ਕਿ ਉਸ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਕੀ ਕਾਰਨ ਬਣਿਆ ਵੀ ਜਿਹੜਾ ਗੱਡੀ ਦਾ ਚਾਲਕ ਹੈ ਉਹਨੂੰ ਨੀਂਦ ਆਈ ਹੈ, ਕੀ ਹੋਇਆ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਸਿੱਧੀ ਟੱਕਰ ਉਸ ਬੁੱਤ ਨਾਲ ਹੋਈ ਹੈ, ਜਿਹਦੇ ਵਿੱਚ ਕਾਫੀ ਕੜੀ ਮੁਸ਼ੱਕਤ ਦੇ ਬਾਅਦ ਸੜਕ ਸੁਰੱਖਿਆ ਫੋਰਸ ਜਿਹੜੇ ਪੁਲਿਸ ਮੁਲਾਜ਼ਮ ਹੈ ਔਰ ਉੱਥੇ ਆਸ-ਪਾਸ ਜੋ ਕੁਝ ਲੋਕ ਥੇ, ਉਹਨਾਂ ਨੇ ਉਹਨੂੰ ਬੜੀ ਮੁਸ਼ਕਿਲ ਤੇ ਕੱਢਿਆ। ਜਿਸ ਟਾਈਮ ਹਸਪਤਾਲ ਪਹੁੰਚਾਇਆ ਤਾਂ ਡਾਕਟਰਾਂ ਨੇ ਉਹਨੂੰ ਬਰੋਡ ਡੈਡ ਦੱਸਤਾ ਕਿ ਇਸਕੀ ਮੌਤ ਹੋ ਚੁੱਕੀ ਹੈ। ਇਹ ਨੌਜਵਾਨ ਫਤਿਹਾਬਾਦ ਜ਼ਿਲ੍ਹੇ ਦੇ ਟੋਹਾਣੇ ਦੇ ਨਜ਼ਦੀਕ ਇੱਕ ਪਿੰਡ ਦਾ ਰਹਿਣ ਵਾਲਾ ਹੈ। ਪਰਿਵਾਰ ਕੇ ਲੋਕਾਂ ਨੇ ਕਿਹਾ ਕਿ ਇਸਕਾ ਵਿਆਹ ਹੋਇਆ, ਤਿੰਨ ਬੱਚੇ हैं ਔਰ ਇਸ ਮਾਮਲੇ ਕੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਮ੍ਰਿਤਕ ਦੇ ਪਰਿਵਾਰ ਦੇ ਬਿਆਨ ਦਰਜ ਕਰਕੇ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਹਸਪੀਟਲ 'ਚ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
इसकी जी वो नहीं मिलेगा 35-35 साल की, दारसूर है जी, फतेहाबाद। हाँ जी, गांव से चलिया था, 1 बजे चलिया था जी घरों से ना जी, रात को पूरा जी स्टाफ वाला ने करी है जी। या गया था जी मेरे साहब, मैं 3 को 3:30 4 का लगा गया जी। ब्याह रखे जी, दो गुड्डियाँ एक मुंडा है।
ਕੁਲਦੀਪ ਸਿੰਘ ਜੀ, ਧਾਰਸੂਰ ਜੀ। ਹਾਂ, ਮੈਨੂੰ ਜੀ 4:30 ਵਜੇ ਫੋਨ ਆਇਆ ਸੀਗਾ ਮੇਰੇ ਮਾਮੇ ਦੇ ਲੜਕੇ ਦਾ, ਦੂਜੀ ਦਾ ਜੀ। ਉਹ ਕਹਿੰਦਾ ਵੀ ਐਂ ਕਰਕੇ ਉੱਥੇ ਆਪਣਾ ਐਕਸੀਡੈਂਟ ਹੋਇਆ ਕੁਲਦੀਪ ਦਾ ਜੀ, ਤੇ ਤਾਂ ਕਰਕੇ ਵੀ ਕਹਿੰਦਾ ਸਾਨੂੰ ਟਾਈਮ ਲੱਗ ਜੂ, ਸਾਡਾ ਪਿੰਡ ਦਿਆਲਗੜ੍ਹ ਜੀਜੇ ਜੀ ਲਵੀ ਇੱਥੇ, ਵੀ ਤੁਸੀਂ ਵਗ ਜਾਓ ਪਹਿਲਾਂ। ਤਾਂ ਕਰਕੇ ਅਸੀਂ ਉਹਦੀ ਤੁਰੇ ਜੀ, ਫਿਰ ਅਸੀਂ ਉਰੇ ਆਏ ਤਾਂ ਪਤਾ ਲੱਗਿਆ ਵੀ ਡੈਥ ਹੋਈ ਉਹਨਾਂ ਦੀ।
ਇਹ ਜੀ ਸਾਨੂੰ 2 ਕੁ ਵਜੇ ਇਤਲਾਹ ਮਿਲੀ ਆ। ਉਹ ਸਾਨੂੰ ਮੁਨਸ਼ੀ ਜੀ ਨੇ ਦੱਸਿਆ, ਕਹਿੰਦੇ ਵੀ ਉੱਥੇ ਕੋਈ ਐਕਸੀਡੈਂਟ ਹੋਇਆ, ਜਾਓ ਮੌਕੇ ਤੇ ਕਾਰਵਾਈ ਕਰੋ। ਅਸੀਂ ਮੌਕੇ ਤੇ ਗਏ ਜੀ। ਉੱਥੇ ਇਹ ਗੱਡੀ ਨਾ ਇੰਨੀ ਜ਼ਿਆਦਾ ਠੁੱਕ ਗਈ ਸੀ, ਜਿਹੜੇ ਚੌਂਕ ਦੇ ਵਿੱਚ ਨਾ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਉਹ ਐਂਗਲ ਲੱਗੇ ਹੋਏ ਨੇ, ਗਾਰਡਰ ਨੇ ਜਿਹੜੇ ਲੋਹੇ ਦੇ, ਉਹਨਾਂ ਦੇ ਵਿੱਚ ਵੱਜੀ ਆ ਗੱਡੀ ਜ਼ੋਰ ਨਾਲ, ਤੇ ਉਹ ਜ਼ਿਆਦਾ ਇੰਨੀ ਠੁੱਕ ਗਈ ਤੇ ਸਾਨੂੰ 2 ਘੰਟੇ ਲੱਗ ਗਏ, ਡੇਢ ਘੰਟਾ ਬੰਦਾ ਕੱਢਣ ਵਾਸਤੇ, ਬੋਡੀ ਕੱਢਣ ਵਾਸਤੇ।
ਇਹਦੀ ਬੋਡੀ
ਹਾਂ, ਇਹ ਡੈਡ ਹੀ ਸੀ ਜਦੋਂ ਵਿੱਚ ਅਸੀਂ ਪਹੁੰਚੇ ਉੱਥੇ ਜੀ।
ਕੱਲਾ ਹੀ ਸੀ ਗੱਡੀ ਦੇ ਵਿੱਚ?
ਇਕੱਲਾ ਹੀ ਗੱਡਾ ਸੀ, ਇਕੱਲਾ ਹੀ ਬੰਦਾ ਸੀ ਜੀ, ਉਹ ਇਕੱਲਾ ਹੀ ਚਲਾ ਰਿਹਾ ਸੀ। ਇਹ ਸਰ ਇਤਨਾ ਅਰਸੂ ਕਲਾਂ ਵੱਸਦਾ ਇੱਧਰ ਫਤਿਹਾਬਾਦ ਦੇ ਕੋਲ ਜੀ। ਕੁਲਦੀਪ ਸਿੰਘ ਇਹਦਾ ਨਾਂ ਆ। ਆਰਸੀ ਵਗੈਰਾ ਸਾਨੂੰ ਮਿਲ ਗਈ ਆ ਇਹਦੀ ਗੱਡੀ ਦੀ, ਮੋਬਾਈਲ ਉਹਦਾ ਮਿਲਿਆ।
ਅੱਛਾ, ਕੁਲਦੀਪ ਨਾਲ।
ਉਹਦੇ ਵਾਰਸਾਂ ਨੂੰ ਸੁਨੇਹਾ ਲਾ ਦਿੱਤਾ ਸੀ, ਪਹੁੰਚ ਰਹੇ ਨੇ ਸਾਡੇ ਕੋਲ ਜੀ, ਤੇ ਜਿਹੜੀ ਬਣਦੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਊ। ਹਾਂਜੀ, ਬੁੱਤ ਤੇ ਵੈਸੇ ਕੋਈ ਨੁਕਸਾਨ ਨਹੀਂ ਹੋਇਆ ਕੋਈ। ਜਿਹੜਾ ਐਂਗਲ ਲੱਗੇ ਸੀ, ਐਂਗਲ ਟੁੱਟ ਗਿਆ, ਵਿੰਗਾ ਹੋ ਗਿਆ, ਗਾਡਰ ਦਾ ਬਣਿਆ ਹੋਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.